ਮੈਂ ਤਾਂ ਮੈਂ ਤਾਂ ਦੱਬਣਾ ਹੈ, ਮੈਂ ਤਾਂ ਮੈਂ ਤਾਂ ਦੱਬਣਾ ਹੈ।
ਨਹੀਂ
ਦੇਖੀ ਜਾਊਗੀ, ਲਿਆਓ ਬੁਲਾਓ, ਮੈਂ ਲਾਉਣਾ ਇੱਟਾਂ।
ਨਹੀਂ ਭਾਈ, ਮਸਾਲਾ ਨਹੀਂ ਲੱਗਣਾ ਚਾਹੀਦਾ ਨਾ।
ਮਸਾਲਾ ਲੱਗੂਗਾ, ਕਾਹਦਾ ਨੀ ਲੱਗੂਗਾ, ਕਾਹਦਾ ਨੀ ਲੱਗੂਗਾ।
ਡੈਡੀ ਸਾਡਾ
ਦੇਖੀ ਜਾਊਗੀ, ਲਿਆਓ ਬੁਲਾਓ, ਮੈਂ ਲਾਉਣਾ ਇੱਟਾਂ।
ਨਹੀਂ ਭਾਈ, ਮਸਾਲਾ ਨਹੀਂ ਲੱਗਣਾ ਚਾਹੀਦਾ ਨਾ।
ਮਸਾਲਾ ਲੱਗੂਗਾ, ਕਾਹਦਾ ਨੀ ਲੱਗੂਗਾ, ਕਾਹਦਾ ਨੀ ਲੱਗੂਗਾ।
ਡੈਡੀ ਸਾਡਾ
ਤੁਸੀਂ ਬੰਦੇ ਨੂੰ ਬੁਲਾ ਯਾਰ, ਮੈਂ ਕਿਉਂ ਬੁਲਾਵਾਂ?
ਨਹੀਂ ਤੂੰ ਰੌਲਾ ਕਿਉਂ ਨਹੀਂ?
ਰੌਲਾ ਤੁਹਾਡਾ, ਮੈਂ ਕਿਉਂ ਬੁਲਾਵਾਂ ਇੱਧਰ ਨੂੰ?
ਤੂੰ ਬੁਲਾ।
ਤੁਸੀਂ ਬੁਲਾ ਕੇ ਲਿਆਓ, ਮੈਂ ਤਾਂ ਮੈਂ ਤਾਂ ਦੱਬਣਾ ਹੈ।
ਨਹੀਂ, ਕਿਉਂ ਦੱਬੂਗਾ ਤੂੰ? ਸਾਡੇ ਰਾਸਤਾ ਥੋੜਾ ਬੰਦ ਕਰੂੰਗਾ?
ਬਾ ਬੁਲਾ ਬੁਲਾ ਜਿਹਨੂੰ ਬੁਲਾਓ, ਜਿਹਨੂੰ ਬੁਲਾਉਣਾ।
ਆਹ ਥੋੜਾ ਗਲਤ ਗੱਲ ਹੈ ਤੁਹਾਡੀ। ਕਿਉਂ ਬੁਲਾਈ ਅਸੀਂ? ਬੰਦ ਕਰ ਬਈ ਆਹ ਇੱਟਾਂ ਦਾ। ਰੋਬ ਨਾ, ਰੋਬ ਨਾ ਥੋੜਾ।
ਰੋਬ ਨਾਲ ਬੰਦ ਹੋਊ।
ਆ ਦੇਖੋ ਜੀ, ਮੇਰੀ ਵਿਕਲਾਂਗ ਕੁੜੀ ਹੈ, ਵਿਕਲਾਂਗ ਮੇਰਾ ਸਹੁਰਾ ਏ। ਐਮ ਸੀ ਦੇ ਭਰਾਵਾਂ ਨੇ ਤੇ ਨਿਹੰਗ ਸਿੰਘਾਂ ਨੇ ਸਾਡੇ ਘਰ ਤੇ ਆ ਕੇ ਸਾਡਾ ਗੇਟ ਬੰਦ ਕਰਤਿਆ। ਸਾਨੂੰ ਜੀ ਹੈਲਪ ਦੀ ਜ਼ਰੂਰਤ ਹੈ, ਜਿਵੇਂ ਮਰਜ਼ੀ ਕਰੋ, ਸਾਡੀ ਹੈਲਪ ਕਰੋ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਪਿੰਡ Santemajra ਸਰ, ਪਿੰਡ Santemajra, ਜ਼ਿਲ੍ਹਾ Mohali, ਤਹਿਸੀਲ Kharar. ਇਹ ਦੇਖੋ ਜੀ, ਸਾਡਾ ਇਹ ਚਾਲੀ ਸਾਲ ਦਾ ਗੇਟ ਹੈ ਜੀ, ਚਾਲੀ ਤੇ ਪੰਤਾਲੀ ਹੋ ਗਏ ਹੋਣੇ ਜੀ। ਇਹ ਐਮ ਸੀ ਦੇ ਭਰਾ ਬੇਅੰਤ ਸਿੰਘ ਨੇ ਜੀ, ਮੌਜੂਦਾ ਐਮ ਸੀ, ਉਹਦੀ ਘਰ ਵਾਲੀ, ਉਸਦਾ ਘਰ ਵਾਲਾ ਐਮ ਸੀ, ਇਹਨਾਂ ਨੇ ਇਹ ਮੇਰਾ ਦਰਵਾਜ਼ਾ ਹੀ ਬੰਦ ਕਰ ਦਿੱਤਾ ਜੀ। ਠੀਕ ਹੈ ਜੀ। ਪਹਿਲਾਂ ਕਿਸੇ ਸ਼ਾਮਲਾਟ ਉਹ ਨਹੀਂ ਛੱਡੀ ਵੀ ਕਿਸੇ ਇਹਨਾਂ ਨੂੰ ਆਹ ਹੁਣ ਦਰਵਾਜ਼ਾ ਸ਼ਾਮਲਾਟ ਲਈ ਦਿਖਣ ਲੱਗ ਗਿਆ। ਮੈਂ ਗਰੀਬ ਆਦਮੀ ਹਾਂ ਜੀ। ਠੀਕ ਹੈ ਜੀ। ਆਹ ਮੇਰੀ ਮਾਤਾ ਹੈ ਜਿਹੜੀ ਦਵਾਈ ਪਰੇ ਚੱਲਦੀ ਹੈ, ਮੰਜੇ ਪਰੇ ਪਈ ਹੈ ਜੀ। ਅਤੇ ਇੱਕ ਮੇਰੀ ਬੇਟੀ ਹੈ ਜੀ ਹੈਂਡੀਕੈਪਟ, ਉਹ ਇੱਧਰਲੇ ਗੇਟ ਨੂੰ ਚਲੋ ਨਿਕਲ ਜਾਂਦੀ ਤੀ, ਮਾੜਾ ਮੋਟਾ ਸੜਕ 'ਤੇ ਬੈਠ ਜਾਂਦੀ ਤੀ।
ਮੇਰੇ ਘਰ ਦਾ ਕੰਮ ਨਹੀਂ ਆ ਜੀ, ਮੈਂ ਨੌਕਰ ਜਿਹੜਾ ਬੰਦਾ ਬਣੀ ਜਾਂਦਾ ਉਹ।
ਇਹ ਮੇਰਾ ਡੈਡੀ ਹੈ ਜੀ, ਇਹ ਵੀ ਹੈਂਡੀਕੈਪਟ ਹੈ, ਤਕਲੀਫ ਹੈ ਜੀ।
ਮੈਂ ਕਿਹਾ ਮੰਨੂ ਦਾ ਧੱਕਾ ਮਰੀਆਂ ਬੈਕ ਨਜ਼ਰ ਬੰਦ।
ਮੇਰੀ ਬੇਟੀ ਨੂੰ ਦੌਰਾ ਪਿਆ ਵਾ, ਉਹ ਸਾਈਡ 'ਤੇ ਹੈ ਜੀ, ਕਿ ਉਹਨੂੰ ਅੱਧੇ ਅੱਧੇ ਘੰਟੇ ਬਾਅਦ ਦੌਰਾ ਪੈਂਦਾ ਜੀ। ਇਹ ਵੀਲ ਚੇਅਰ ਹੈ ਜੀ, ਜਿਹੜੀ ਅਸੀਂ ਇੱਧਰ ਨੂੰ ਨਿਕ ਕੱਢਦੇ ਤੇ ਇੱਧਰ ਨੂੰ ਸਾਨੂੰ ਦਿੱਕਤ ਆਉਂਦੀ ਬਹੁਤ ਜ਼ਿਆਦਾ, ਰਸਤਾ ਹੈ ਹੀ ਨਹੀਂ ਜੀ। ਇਹੀ ਰਸਤਾ ਸਾਡਾ। ਟਾਈਲਾਂ ਲੱਗੀਆਂ ਵੀ ਤੀਆਂ ਬਕਾਇਦਾ, ਐਮ ਸੀ ਨੇ ਕੋਲ ਖੜ੍ਹ ਕੇ ਟਾਈਲਾਂ ਲਵਾਈਆਂ ਜੀ, ਸਰਕਾਰੀ ਟਾਈਲਾਂ, ਵੀ ਇਹ ਤੁਹਾਡਾ ਪੱਕਾ ਗੇਟ ਆ, ਕਦੀ ਕੋਈ ਨਹੀਂ ਛੇੜੂਗਾ ਜੀ। ਠੀਕ ਹੈ ਜੀ। ਅਤੇ ਆਪੇ ਉਹਦੇ ਭਰਾ ਨੇ, ਬੇਅੰਤ ਸਿੰਘ ਸਨ of Maha Singh, ਉਹਨਾਂ ਨੇ ਬਕਾਇਦਾ ਟਾਈਲਾਂ ਪੱਟ ਕੇ ਸਾਈਡ 'ਤੇ ਸੁੱਟਤੀਆਂ। ਠੀਕ ਹੈ ਜੀ। ਅਤੇ ਟਾਈਲਾਂ ਪੱਟ ਕੇ ਸਾਈਡ 'ਤੇ ਸੁੱਟੀਆਂ ਅਤੇ ਇਹ ਕੰਧ ਕਰ ਗਏ। ਆਹ ਦੇਖੋ ਜੀ, ਨਜਾਇਜ਼ ਕਰਕੇ ਗਏ।
ਦਸ ਪੰਦਰਾਂ ਗੈਲ ਨਿਹੰਗ ਤੇ ਜੀ, ਜਿਹੜੇ ਬਰਛੇ ਲੈ ਕੇ ਦਰਵਾਜ਼ੇ ਦੇ ਮੂਹਰੇ ਖੜ੍ਹ ਜਾਂਦੇ ਜੀ। ਸਾਡਾ ਕੋਈ ਬਸ ਨਹੀਂ ਚੱਲ ਰਿਹਾ ਸਰ, ਨਾ ਕੋਈ ਸਦਰ ਥਾਣੇ 'ਚ ਸੁਣ ਰਿਹਾ, ਨਾ ਕੋਈ ਹੋਰ ਸੁਣ ਰਿਹਾ। ਡੀ ਸੀ ਸਾਹਿਬ, ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸਾਡੀ ਬੇਨਤੀ ਸੁਣੀ ਜਾਵੇ ਜੀ। ਕੋਈ ਨਹੀਂ ਸੁਣ ਰਿਹਾ ਸਰ। ਥਾਣੇ 'ਚ ਦਸ ਗੇੜੇ ਮਾਰਿਆ ਜੀ ਘਰ ਵਾਲੀ, ਠੀਕ ਹੈ ਜੀ। ਕੋਈ ਨਹੀਂ ਸੁਣ ਰਿਹਾ ਕੋਈ ਵੀ, ਨਾ ਕੋਈ ਆਇਆ ਜੀ।